ਲੰਘੇ ਦਿਨੀਂ ਖੇੜੀ ਜੱਟਾਂ ਦਾ ਬਾਬਾ ਗੁਰਵਿੰਦਰ ਸਿੰਘ ਚਰਚਾ ਦੇ ਵਿੱਚ ਰਿਹਾ। ਉਹਨੂੰ ਲੈ ਕੇ ਚਰਚਾਵਾਂ ਚੱਲਦੀਆਂ ਰਹੀਆਂ ਕਿ ਉਸਨੇ ਆਪਣੀ ਸੱਸ ਦੇ ਗੋਲੀ ਮਾਰੀ ਹੈ, ਜਦਕਿ ਉਸਨੇ ਇਲਜ਼ਾਮ ਲਾਇਆ ਕਿ ਉਹਦੇ ਸਹੁਰਿਆਂ ਨੇ ਉਸ ਨੂੰ ਬੜੀ ਬੁਰੀ ਤਰ੍ਹਾਂ ਕੁੱਟਿਆ। ਹਾਲਾਂਕਿ ਕ੍ਰਾਸ ਪਰਚਾ ਇਸ ਮਾਮਲੇ ਦੇ ਵਿੱਚ ਜ਼ਰੂਰ ਕਰ ਦਿੱਤਾ ਗਿਆ, ਪਰ ਕ੍ਰਾਸ ਪਰਚਾ ਕੀਤਾ ਗਿਆ ਇੱਕ ਸੀਸੀਟੀਵੀ ਵੀਡੀਓ ਦੇ ਆਧਾਰ ਦੇ ਉੱਤੇ। ਦਰਅਸਲ ਇੱਕ ਸੀਸੀਟੀਵੀ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਖੇੜੀ ਜੱਟਾਂ ਵਾਲਾ ਬਾਬਾ ਗੁਰਵਿੰਦਰ ਸਿੰਘ ਨਜ਼ਰ ਆ ਰਿਹਾ, ਦੱਸਿਆ ਜਾ ਰਿਹਾ, ਔਰ ਉਸ ਦੇ ਵਿੱਚ ਇੱਕ ਗੱਡੀ ਆ ਕੇ ਤੇਜ਼ ਰਫ਼ਤਾਰ ਦੇ ਨਾਲ ਬਾਬੇ ਨੂੰ ਹਿੱਟ ਕਰਦੀ ਹੈ ਔਰ ਇਸ ਸੀਸੀਟੀਵੀ ਫੁਟੇਜ ਦੇ ਆਧਾਰ ਦੇ ਉੱਤੇ ਹੁਣ ਕ੍ਰਾਸ ਪਰਚਾ ਪਾ ਦਿੱਤਾ ਗਿਆ। ਵੱਡੀ ਕਾਰਵਾਈ ਪੁਲਿਸ ਅਮਲ ਦੇ ਵਿੱਚ ਲਿਆਉਣ ਜਾ ਰਹੀ ਹੈ, ਇਹਦੀਆਂ ਚਰਚਾਵਾਂ ਚੱਲਦੀਆਂ ਪਈਆਂ ਨੇ। ਦਰਅਸਲ ਇਸ ਤੋਂ ਪਹਿਲਾਂ ਸਹੁਰੇ ਪਰਿਵਾਰ ਨੇ ਪਰਚਾ ਦਰਜ ਕਰਾਇਆ ਸੀ ਕਿ ਸਾਡੇ ਉੱਤੇ ਹਮਲਾ ਕੀਤਾ ਗਿਆ, ਜਦਕਿ ਹੁਣ ਕ੍ਰਾਸ ਪਰਚਾ ਦਰਜ ਕਰ ਦਿੱਤਾ ਗਿਆ ਹੈ ਔਰ ਇਸੇ ਮਾਮਲੇ ਦੇ ਆਧਾਰ ਦੇ ਉੱਤੇ ਹੁਣ ਖੇੜੀ ਜੱਟਾਂ ਦਾ ਇਹ ਬਾਬਾ ਗੁਰਵਿੰਦਰ ਸਿੰਘ ਵਿਵਾਦਾਂ 'ਚ ਘਿਰਦਾ ਨਜ਼ਰ ਆ ਰਿਹਾ। ਇਸ ਮਾਮਲੇ ਨੂੰ ਲੈ ਕੇ ਸਾਫ਼ ਦੱਸ ਦਈਏ ਕਿ ਬਾਬਾ ਗੁਰਵਿੰਦਰ ਸਿੰਘ ਦੇ ਉੱਤੇ ਗੱਡੀ ਚੜਾਉਣ ਦਾ ਮਾਮਲਾ ਔਰ ਦੱਸਿਆ ਜਾ ਰਿਹਾ ਹੈ ਕਿ ਹਮਲਾ ਕੀਤਾ ਗਿਆ ਹੈ, ਮਾਰਨ ਦੀ ਮਨਸ਼ਾ ਦੇ ਨਾਲ ਇਹ ਕਾਂਡ ਅਮਲ ਦੇ ਵਿੱਚ ਲਿਆਂਦਾ ਗਿਆ। ਚਰਚਾਵਾਂ ਇਹ ਚੱਲਦੀਆਂ ਪਈਆਂ, ਇਲਜ਼ਾਮ ਇਹ ਲਗਾਏ ਜਾ ਰਹੇ ਨੇ। ਹਾਲਾਂਕਿ ਪੁਲਿਸ ਦਾ ਬਿਆਨ ਵੀ ਸਾਹਮਣੇ ਆਇਆ। ਪੁਲਿਸ ਨੇ ਆਪਣੇ ਵੱਲੋਂ ਕਾਰਵਾਈ ਕਰਦਿਆਂ ਹੋਇਆਂ ਸੀਸੀਟੀਵੀ ਦੇ ਆਧਾਰ ਦੇ ਉੱਤੇ ਇੱਕ ਪਰਚਾ, ਜਿਹੜਾ ਕ੍ਰਾਸ ਪਰਚਾ, ਉਹ ਦਰਜ ਕਰ ਲਿਆ ਔਰ ਜਲਦ ਹੀ ਅਗਲੀ ਕਾਰਵਾਈ ਵੀ ਅਮਲ ਦੇ ਵਿੱਚ ਲਿਆਉਂਦੀ ਜਾਵੇਗੀ। ਪਰ ਦੱਸਿਆ ਜਾ ਰਿਹਾ ਕਿ ਇਸ ਮਾਮਲੇ ਦੇ ਵਿੱਚ ਜਿਹੜਾ ਇਹ ਕਾਰ ਹਿੱਟ ਵਾਲਾ ਮਾਮਲਾ ਹੈ, ਇਸ ਦੇ ਵਿੱਚ ਖੇੜੀ ਵਾਲੇ ਬਾਬੇ ਦੇ ਆਪਣੇ ਰਿਸ਼ਤੇਦਾਰ ਵੀ ਸ਼ਾਮਲ ਦੱਸੇ ਜਾ ਰਹੇ ਨੇ। ਹਾਲਾਂਕਿ ਵੱਡੇ ਇਲਜ਼ਾਮ ਨੇ, ਆਪਣੇ ਹੀ ਰਿਸ਼ਤੇਦਾਰ ਖੇੜੀ ਵਾਲੇ ਬਾਬੇ ਨੂੰ ਕੀ ਮਾਰਨਾ ਚਾਹੁੰਦੇ ਸੀ, ਸਵਾਲ ਬੇਸ਼ੱਕ ਬਣਦੇ ਨੇ, ਪਰ ਇਸ ਉੱਤੇ ਪੁਲਿਸ ਪ੍ਰਸ਼ਾਸਨ ਨੇ ਜੋ ਟਿੱਪਣੀ ਕੀਤੀ ਹੈ, ਆਓ ਉਹ ਸੁਣਦੇ ਹਾਂ।
ਬੀਤੇ ਦਿਨ ਦੋ ਦਿਨ ਪਹਿਲਾਂ ਇੱਥੇ ਇੱਕ ਲੜਾਈ ਝਗੜਾ ਹੋਇਆ ਸੀ, ਜਿਸ 'ਚ ਗੋਲੀ ਵੀ ਚੱਲੀ ਸੀ, ਜਿਹਦੇ ਲਈ ਅਸੀਂ ਪਚਾਨਵੇਂ number F I R under section ਇੱਕ ਸੌ ਨੌ, ਤਿੰਨ ਸੌ ਤੇਤੀ, ਇੱਕ ਸੌ ਇਕਾਨਵੇਂ, ਇੱਕ ਸੌ ਨੱਬੇ ਬੀ ਐਨ ਐਸ ਤੇ ਪੱਚੀ ਸਤਾਈ ਆਰਮਜ਼ ਐਕਟ 'ਚ ਅਸੀਂ ਰਜਿਸਟਰ ਕੀਤੀ ਸੀ। ਉਹ 'ਚ ਅਸੀਂ ਸੈਕੰਡ ਪਾਰਟੀ ਦੇ ਬਿਆਨ ਤੇ ਕੱਲ ਕ੍ਰਾਸ ਕੇਸ ਵੀ ਰਜਿਸਟਰ ਕਰ ਲਿਆ। ਕ੍ਰਾਸ ਕੇਸ ਹੋਇਆ ਜੀ ਇੱਕ ਸੌ ਨੌ, ਇੱਕ ਸੌ ਪੰਦਰਾਂ, ਇੱਕ ਸੌ ਇਕਾਨਵੇਂ ਤੇ ਇੱਕ ਸੌ ਨੱਬੇ ਬੀ ਐਨ ਐਸ। ਤੇ ਕ੍ਰਾਸ ਕੇਸ ਤਿੰਨ ਬੰਦਿਆਂ ਦੇ ਖਿਲਾਫ ਹੋਇਆ ਹਾਲ ਦੀ ਘੜੀ, ਜਿਸ ਤੋਂ ਜਿਹੜੇ ਗੁਰਵਿੰਦਰ ਬਾਬਾ ਸੀ ਉਹਦੇ ਬਿਆਨ ਤੇ ਉਹਨਾਂ ਦੇ ਜਿਹੜੇ ਬ੍ਰਦਰ ਇਨ ਲਾਅ ਰਮਨਜੋਤ ਤੇ ਜਿਹੜੇ ਦੋ ਬੰਦੇ ਬਾਈ ਨੇਮ ਉਹਨਾਂ ਨੇ ਲਿਖਾਏ ਨੇ।
Subscribe to One India channel and never miss an update.